ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖ਼ਾਲਸਾ ਨੂੰ ਲੋਕਾਂ ਦਾ ਸਮਰਥਨ ਬਹੁਤ ਮਿਲ ਰਿਹਾ। ਜਿੱਥੇ ਵੀ ਜਾ ਰਹੇ ਨੇ, ਲੋਕਾਂ ਵੱਲੋਂ, ਸਿੱਖਾਂ ਵੱਲੋਂ ਤੇ ਹੋਰ ਲੋਕਾਂ ਵੱਲੋਂ ਬਹੁਤ ਜ਼ਿਆਦਾ ਸਮਰਥਨ ਭਾਈ ਸਰਬਜੀਤ ਸਿੰਘ ਖ਼ਾਲਸਾ ਨੂੰ ਮਿਲ ਰਿਹਾ। ਤੇ ਉੱਥੇ ਹੀ ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਫਰੀਦਕੋਟ ਤੋਂ ਐਮਪੀ ਉਮੀਦਵਾਰ ਨੇ, ਉਹਨਾਂ ਨੂੰ ਘਬਰਾਹਟ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਸ ਵਾਰ ਖਾਲਸਾਈ ਦੀ ਗੱਲ ਹੋ ਰਹੀ ਹੈ ਕਿ ਜਿਹੜੇ ਮੇਨ ਪੰਜਾਬ ਦੇ ਮੁੱਦੇ ਨੇ, ਉਹ ਭਾਈ ਸਰਬਜੀਤ ਸਿੰਘ ਖ਼ਾਲਸਾ, ਸੰਗਰੂਰ ਤੋਂ ਐਮਪੀ ਸਰਦਾਰ ਸਿਮਰਨਜੀਤ ਸਿੰਘ ਮਾਨ, ਭਾਈ ਅੰਮ੍ਰਿਤਪਾਲ ਸਿੰਘ ਔਰ ਲੱਖਾ ਸਿਧਾਣਾ, ਜਿੰਨੇ ਵੀ ਖੜੇ ਹੋਏ ਹੋਏ ਨੇ ਉਮੀਦਵਾਰ, ਇਹੀ ਪੰਜਾਬ ਦੇ ਮੁੱਦੇ ਤੇ ਗੱਲ ਉਠਾ ਸਕਦੇ ਨੇ। ਤੇ ਲਗਾਤਾਰ ਸਮਰਥਨ ਲੋਕਾਂ ਦਾ ਬਹੁਤ ਜ਼ਿਆਦਾ ਮਿਲ ਰਿਹਾ ਜਿੱਥੇ ਵੀ ਜਾ ਰਹੇ ਨੇ। ਤੇ ਉੱਥੇ ਦੂਜੇ ਪਾਸੇ ਹੋਰ ਪਾਰਟੀਆਂ ਨੂੰ ਨਿਰਾਸ਼ਾ ਰਹਿੰਦੀ ਹੈ ਕਿ ਲੋਕ ਉਹਨਾਂ ਦੇ ਨਾਲ ਇਸ ਵਾਰ ਨਹੀਂ ਜੁੜ ਰਹੇ। ਆਮ ਆਦਮੀ ਪਾਰਟੀ ਦਾ ਤਾਂ ਹਰ ਥਾਂ ਤੇ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ। ਜਿਹੜੇ ਉਹਨਾਂ ਦੇ ਆਪ ਦੇ ਵਰਕਰ ਨੇ, ਸਿਰਫ ਉਹੀ ਵਰਕਰ ਹਰ ਥਾਂ ਤੇ ਨਾਲ ਜਾਂਦੇ ਨੇ। ਨਵੇਂ ਵਰਕਰ, ਨਵੇਂ ਲੋਕ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਜੁੜ ਰਹੇ ਤੇ ਲਗਾਤਾਰ ਉਹਨਾਂ ਨੂੰ ਲਾਹਨਤਾਂ ਵੀ ਪਾ ਰਹੇ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ ਕਿ ਜੋ ਸਰਕਾਰ ਨੇ ਵਾਅਦੇ ਕੀਤੇ ਸੀ, ਅਜੇ ਉਹਨਾਂ ਤੇ ਪੂਰਾ ਨਹੀਂ ਖਰੇ ਉਤਰੇ। ਹੁਣ ਵੋਟਾਂ ਦੇ ਲਾਲਚ ਨੂੰ ਹੋਰ ਮਿੱਠੇ ਚੁਟਕਲੇ ਲੋਕਾਂ ਨੂੰ ਉਲਝਾਉਣ ਦੀ ਖਾਤਰ ਕਹਿ ਰਹੇ ਨੇ ਕਿ ਭਾਈ ਜਿਹੜੇ ਤੁਹਾਡੇ ਕੰਮ ਰਹਿੰਦੇ ਨੇ ਜਲਦੀ ਪੂਰੇ ਕਰਾਂਗੇ, ਇਸ ਵਾਰ ਪੰਜਾਬ ਵਿੱਚ 13-0 ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ। ਪਰ ਲੋਕਾਂ ਦੇ ਸਮਰਥਨ ਦੇ ਬਿਨਾਂ 13-0 ਪੰਜਾਬ ਹੀਰੋ ਮੁਸ਼ਕਲ ਹੈ ਕਰਨਾ, ਕਿਉਂਕਿ ਤਿੰਨ ਚਾਰ ਸੀਟਾਂ ਤਾਂ ਪੱਕੀਆਂ ਹੋਈਆਂ ਹੋਈਆਂ ਨੇ। ਫਰੀਦਕੋਟ ਦੀ ਸੀਟ ਇਸ ਸਮੇਂ ਪੂਰੀ ਹੋਟ ਸੀਟ ਹੈ ਤੇ ਜਿੰਨਾ ਸਮਰਥਨ ਹੋਰ ਪਾਰਟੀਆਂ ਨੂੰ ਨਹੀਂ ਮਿਲ ਰਿਹਾ, ਤੇ ਉੱਥੇ ਹੀ ਸਭ ਤੋਂ ਜ਼ਿਆਦਾ ਜਿਹੜਾ ਸਮਰਥਨ ਮਿਲ ਰਿਹਾ ਹੈ, ਉਹ ਭਾਈ ਸਰਬਜੀਤ ਸਿੰਘ ਖ਼ਾਲਸਾ ਨੂੰ ਸਮਰਥਨ ਮਿਲ ਰਿਹਾ ਕਿ ਜਿਨ੍ਹਾਂ ਨੇ ਡਿੱਗੀ ਹੋਈ ਪੱਗ ਸਿੱਖਾਂ ਦੇ ਸਿਰ ਤੇ ਰੱਖੀ, ਇੰਦਰਾ ਗਾਂਧੀ ਨੂੰ ਮਾਰ ਕੇ ਬਦਲਾ ਲਿਆ।
ਤਾਂ ਹੁਣ ਆਪਣਾ ਕਰਜ਼ ਚੁਕਾਉਣ ਦਾ ਟਾਈਮ ਆ ਚੁੱਕਿਆ। ਤਾਂ ਬਹੁਤ ਲੋਕ ਭਾਈ ਸਰਬਜੀਤ ਸਿੰਘ ਖ਼ਾਲਸਾ ਦਾ ਹਰ ਥਾਂ ਤੇ ਭਰਵਾਂ ਹੁੰਗਾਰਾ ਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਆ। ਸਮਰਥਨ ਬਹੁਤ ਜ਼ਿਆਦਾ, ਜਿੱਥੇ ਵੀ ਜਾਂਦੇ ਨੇ ਭਾਈ ਸਰਬਜੀਤ ਸਿੰਘ ਖ਼ਾਲਸਾ ਦਾ ਫੁੱਲ ਸਮਰਥਨ ਲੋਕ ਕਰ ਰਹੇ ਨੇ ਤੇ ਇਸ ਵਾਰ ਜਿਤਾ ਕੇ ਵੀ ਹਟਣਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਅਪੀਲਾਂ ਨਿਕਲ ਕੇ ਬਾਹਰ ਵੀ ਆ ਰਹੀਆਂ ਗੱਲਾਂ ਕਿ ਸਰਬਜੀਤ ਸਿੰਘ ਖ਼ਾਲਸਾ ਜੀ ਜਿੱਤ ਵੀ ਸਕਦੇ ਨੇ। 80% ਚਾਂਸ ਉਹਨਾਂ ਦੇ ਹੈਗੇ ਨੇ ਕਿ ਜਿਸ ਹਿਸਾਬ ਦੇ ਨਾਲ ਸਮਰਥਨ ਲੋਕਾਂ ਦਾ ਮਿਲ ਰਿਹਾ ਤੇ ਹੋਰ ਪਾਰਟੀਆਂ ਨੂੰ ਲੋਕਾਂ ਦਾ ਸਮਰਥਨ ਨਹੀਂ ਮਿਲ ਰਿਹਾ, ਉਧਰ ਵੋਟ ਵੰਡੀ ਜਾਣੀ ਆ, ਪਰ ਫਰੀਦਕੋਟ ਤੋਂ 80% ਚਾਂਸ ਨੇ ਕਿ ਭਾਈ ਸਰਬਜੀਤ ਸਿੰਘ ਖ਼ਾਲਸਾ ਨੂੰ ਹੀ ਵੋਟ ਪੈ ਸਕਦੀ ਹੈ। ਬਾਕੀ ਜਿਹੜੇ ਸਮਰਥਨ ਦੇ ਰਹੇ ਨੇ, ਕਿਹੜੀ ਕਿਹੜੀ ਪਾਰਟੀ ਨੂੰ ਸੰਬੰਧ, ਕਿਹੜੀ ਕਿਹੜੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਜਾਂ ਸਭ ਤੋਂ ਜ਼ਿਆਦਾ ਵੋਟ ਕਿਸ ਪਾਰਟੀ ਨੂੰ ਪੈ ਸਕਦੀ ਹੈ, ਕਿਉਂ ਅਸੀਂ ਵੀ ਵੇਰਵੇ ਕੱਢ ਰਹੇ ਹਾਂ, ਤਾਂ ਉਹ ਵੀਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਸੀਂ ਕਿਹੜੀ ਪਾਰਟੀ ਨੂੰ ਚੰਗਾ ਕਹਿੰਦੇ ਹੋ ਜਾਂ ਕਿਹੜੀ ਪਾਰਟੀ ਨੂੰ ਤੁਸੀਂ ਸਮਰਥਨ ਦੇ ਰਹੇ ਹੋ ਕਿ ਅਸੀਂ ਇਸ ਵਾਰ ਵੀ ਇਸ ਪਾਰਟੀ ਨੂੰ ਵੋਟ ਪਾਵਾਂਗੇ। ਪਰ ਆਮ ਆਦਮੀ ਪਾਰਟੀ ਦੇ ਹਾਲਾਤ ਦੇਖ ਰਹੇ ਨੇ ਲੋਕ, ਜਿੱਥੇ ਵੀ ਜਾ ਰਹੇ ਨੇ ਲਗਾਤਾਰ ਉਹਨਾਂ ਦਾ ਵਿਰੋਧ ਹੋ ਰਿਹਾ।